ਜਿਵੇਂ ਇੱਕ ਦੁਨਿਆਵੀ ਔਰਤ ਭੋਜਨ ਬਣਾਵੇ ਤੇ ਖਾਣ ਵਾਲਾ ਖਾ ਕੇ ਖੁਸ਼ ਹੋ ਜਾਏ, ਉਹ ਕਹਿੰਦੀ, ਲਓ ਮੇਰੀ ਮਿਹਨਤ ਸਫਲ। ਇਦਾਂ ਹੀ ਪਾਤਸ਼ਾਹ ਜੀ ਕਹਿੰਦੇ, ਮੈਂ ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ। ਉਹਦਾ ਹਰ ਰਾਏ ਕਿੱਥੇ ਬੈਠਾ? ਅੰਦਰ, ਕਿਉਂਕਿ ਮਹਿਸੂਸ ਕੀਤਾ ਉਹਨੂੰ ਆਪਣੇ ਅੰਦਰ ਹੀ, ਬਰਸੈ ਮੇਘ ਸਖੀ ਘਰ ਪਹੁਣੇ ਆਏ। ਉਹਨੂੰ ਕਿਹਾ, ਮਹਾਰਾਜ, ਮੈਂ ਹੁਣ ਆਪਣੀ ਮਾੜੀ ਸੋਚ ਛੱਡ ਕੇ, ਮਾੜੇ vichar ਛੱਡ ਕੇ, ਸੋਹਣੀਆਂ ਵਿਚਾਰਾਂ ਦਾ ਆਪਣੇ ਹਿਰਦੇ ਦੀ ਰਸੋਈ ਵਿੱਚ ਭੋਜਨ ਤਿਆਰ ਕੀਤਾ। ਹੁਣ ਇਸ ਸੋਚ ਨੂੰ, ਇਸ ਪਵਿੱਤਰ ਜੀਵਨ ਨੂੰ ਤੁਸੀਂ ਹੁਣ ਪ੍ਰਵਾਨ ਕਰ ਲਵੋ। ਤੇ ਇਹ ਤੁਕ ਆਮ ਕਿੱਥੇ ਬੋਲੀ ਜਾਂਦੀ ਜੀ ਭਲਾ? ਹੁਣ ਤੁਸੀਂ ਬੋਲਿਓ, ਕਿੱਥੇ ਬੋਲੀ ਜਾਂਦੀ ਭਲਾ ਜੀ? ਕੜਾਹ ਪ੍ਰਸ਼ਾਦ ਸੰਪਰਦਾਈ ਡੇਰੇਦਾਰ ਜਿਹੜੇ ਆ, ਜਿਹੜੇ ਆਪਣੀ ਗੱਲ ਤੇ ਅੜੇ ਹੋਏ, ਮਰਿਆਦਾ ਅਕਾਲ ਤਖਤ ਦੀ ਤੇ ਸਿਰਫ ਪ੍ਰਵਾਨ ਆ ਕੜਾਹ ਪ੍ਰਸ਼ਾਦ ਦੀ, ਉਹ ਐਸ ਤੁਕ ਨੂੰ 1266 ਅੰਕ ਘਰਾਂ 'ਚ ਵੀ ਸੁਣਦੇ ਹੋਣੇ ਸੰਪਰਦਾਈ ਵੀਰ। ਦੱਸਿਓ ਭਲਾ ਜੀ, ਇੱਥੇ ਕਿਤੇ ਦੇਗ ਬਾਰੇ ਇਹ ਤੁਕ ਹੈ? ਤੇ ਗੱਲ ਤੇ ਹਿਰਦੇ ਦੀ ਹੋ ਰਹੀ ਆ, ਪਰ ਉਹ ਜਿੱਦ ਕਰਦੇ ਜੀ। ਵੇਖੋ ਮਹਾਰਾਜ ਛਕਦੇ ਆ, ਮਹਾਰਾਜ ਨੂੰ ਅਸੀਂ ਛਕਾਉਣਾ, ਗੁਰੂ ਗਿਆਨ ਹੈ ਸਾਡਾ, ਗੁਰੂ ਸਾਡਾ ਉਪਦੇਸ਼ ਹੈ। ਜਦੋਂ ਗੁਰੂ ਦੇ ਸਿਧਾਂਤ ਨੂੰ ਭੋਗੰ ਤਾਂ ਰੋਗੰ, ਜੇ ਭੋਗ ਕਰੇਗਾ ਗੁਰੂ, ਜੇ ਭੋਗ ਲੱਗੂਗਾ ਫਿਰ ਰੋਗ ਵੀ ਲੱਗੇਗਾ। ਹਰਖੰ ਤਾਂ ਸੋਗੰ, ਜੇ ਹਰਖ ਹੈ ਤੇ ਖੁਸ਼, ਜੇ ਕਿਸੇ ਵਿੱਚ ਖੁਸ਼ੀ ਆ ਤੇ ਗਮੀ ਵੀ ਹੈ, ਇਹ ਦੋਵੇਂ ਚੀਜ਼ਾਂ ਬਰਾਬਰ ਚੱਲਦੀਆਂ। ਜੇ ਭੋਗ ਕੀਤਾ, ਭੋਗਣਾ ਮੈਨੂੰ ਖਾਣਾ, ਤੇ ਫਿਰ ਰੋਗ ਵੀ ਹੁੰਦਾ ਹੈ। ਫਿਰ ਉਹ ਜਿੱਦ ਕਰਨਗੇ ਜੀ, ਜਦੋਂ ਅਸੀਂ ਦੇਗ ਤਿਆਰ ਕਰਦੇ ਹਾਂ, ਫਿਰ ਇੱਦਾਂ ਪੂਰੀ ਤਰੀਕੇ ਨਾਲ ਕਰੋ, ਵਿਧੀ ਵਿਧਾਨ ਨਾਲ, ਦੇਗ ਵਿੱਚੋਂ ਘਟ ਜਾਂਦੀ ਹੈ, ਛਕਦੇ ਆ ਮਹਾਰਾਜ, ਉਹ ਇੱਦਾਂ ਕਹਿੰਦੇ ਆ। ਹੁਣ ਧਿਆਨ ਨਾਲ ਸੁਣਿਓ ਤੁਸੀਂ ਨਾ, ਚੱਕੀ ਤੇ ਇੰਡੀਆ ਦੀ ਗੱਲ ਆ, ਜਿਹੜੇ ਇੱਥੇ ਤੇ ਆਟਾ ਤੁਸੀਂ ਬੋਰਿਆਂ 'ਚ ਲੈ ਆਉਂਦੇ, ਜਿਨ੍ਹਾਂ ਨੇ ਕਦੀ ਆਟਾ ਪਸਾਇਆ ਹੋਊ ਚੱਕੀਆਂ ਤੇ ਇੰਡੀਆ, ਉਹਨਾਂ ਨੂੰ ਪਤਾ ਹੋਣਾ। ਪੂਰਾ ਕੁਇੰਟਲ ਆਟਾ ਤੁਸੀਂ ਨਾ ਚੱਕੀ ਤੋਂ ਪਿਹਾ ਕੇ, ਪੂਰਾ ਕੁਇੰਟਲ, ਜਿੰਨੀ ਆਪਾਂ ਕਣਕ ਲੈ ਕੇ ਜਾਂਦੇ, ਓਨਾ ਆਟਾ ਨਹੀਂ ਹੁੰਦਾ, ਵਿੱਚੋਂ ਨਿਕਲ ਵੀ ਆਉਂਦਾ ਪੂਰਾ। ਪਰ ਤੁਸੀਂ ਆਟਾ, ਮੈਂ ਆਟੇ ਦੀ ਗੱਲ, ਪੂਰਾ 1 ਕੁਇੰਟਲ ਆਟਾ ਬੋਰੇ 'ਚ ਪਵਾ ਲਿਆਓ ਗਰਮ ਗਰਮ, ਸਵੇਰੇ ਜੋਖੋਗੇ ਨਾ, ਕੁਇੰਟਲ ਨਹੀਂ ਹੋਏਗਾ। ਉਹਦੀ ਭਾਫ, ਉਹਦੀ ਗਰਮੈਸ਼, ਤੁਸੀਂ ਦੂਰ ਕੀ ਜਾਣਾ, ਦੁੱਧ ਹੀ ਤੁਸੀਂ ਚੋਂਦਾ ਚੋਂਦਾ ਇੱਕ ਪੂਰਾ ਲੀਟਰ ਮਿਣ ਕੇ ਪਾ ਲਓ ਨਾ, ਤੇ ਥੋੜ੍ਹੀ ਦੇਰ ਬਾਅਦ ਮਿਣੋਗੇ, ਪੂਰਾ ਲੀਟਰ ਨਹੀਂ ਹੋਏਗਾ। ਉਹਦੇ ਵਿੱਚੋਂ ਵੀ ਭਾਫ, ਉਹਦੇ ਵਿੱਚੋਂ ਵੀ ਜਿਹੜੀ ਹਵਾ ਨਿਕਲ ਜਾਣੀ, ਥੋੜ੍ਹਾ ਜਿਹਾ ਫਰਕ ਪੈ ਜਾਣਾ। ਹੁਣ ਕੱਲ੍ਹ ਨੂੰ ਮੰਨ ਲਓ ਕੋਈ ਦੇਗ ਗਰਮ ਗਰਮ ਜੋਖ ਕੇ ਲੈ ਆਵੇ, ਜਿੱਦ ਕਰੇ ਵੀ ਕਹੋ ਜੀ ਮਹਾਰਾਜ ਛਕ ਗਏ ਆ, ਕੱਲ੍ਹ ਨੂੰ ਕੋਈ ਕਵੇ, ਚੀਜ਼ਾਂ ਤੇ ਵੈਸੇ ਵੀ ਆਪਣੇ ਆਪ ਹੀ ਘਟ ਜਾਂਦੀਆਂ ਪਈਆਂ ਪਈਆਂ। ਕੀ ਸਾਡਾ ਗੁਰੂ ਸ਼ਬਦ ਹੈ, ਗਿਆਨ ਹੈ, ਜਿਸ ਦਲਦਲ ਚੋਂ ਸਾਨੂੰ ਇਹ ਤੇ ਸੇਮ ਉਹੀ ਕੰਮ ਜਿਹੜਾ ਭੋਗਣ ਹਾਰੇ ਭੋਗਿਆ, ਮੂਰਤ ਕੈ ਮੁਖ ਛਾਰ ਵਾਲੀ ਗੱਲ ਹੈ। ਪਰ ਤੁਸੀਂ ਵੇਖੋ ਜਿੱਦ ਹੈ ਅਗਲਿਆਂ ਦੀ, ਉਹ ਲਿਆ ਕੇ ਐਨ ਪਲੈਨਿੰਗ ਦੇ ਨਾਲ ਮਹਾਰਾਜ ਵਾਸਤੇ ਥਾਲ ਸਜਾਉਂਦੇ। ਉਹ ਭਲਿਓ, ਸਾਡਾ ਗੁਰੂ ਸ਼ਬਦ ਹੈ, ਸਾਡਾ ਗੁਰੂ ਗਿਆਨ ਹੈ, ਗੁਰੂ ਦੀ ਰਿਸਪੈਕਟ ਹੈ, ਉਹਦਾ ਧਿਆਨ ਰੱਖੋ, ਉਹਦੇ ਪੇਪਰ ਦਾ ਧਿਆਨ ਰੱਖੋ, ਉਹਦੀ ਜਿਲਦ ਦਾ ਧਿਆਨ ਰੱਖੋ। ਮਕਸਦ ਤੇ ਇਹ ਸੀ ਉਹਦੇ ਉਪਦੇਸ਼ ਨੂੰ ਜ਼ਿੰਦਗੀ 'ਚ ਧਾਰਨ ਕਰਨਾ ਸੀ, ਪਰ ਜਿੱਦਾਂ ਕੀਤੀਆਂ।
ਆਪਣੀ ਗੱਲ ਤੇ ਅੜੇ ਵੀ ਮਹਾਰਾਜ ਨੂੰ ਅਸੀਂ ਛਕਾਉਣਾ ਜੀ, ਤੇ ਮਹਾਰਾਜ ਸਾਡੇ ਛਕਦੇ। ਤੇ ਜਿੰਨੇ ਸੰਪਰਦਾਇ ਤੁਸੀਂ ਡੇਰੇ ਤੇ ਡੇਰੇ ਹੈਗੇ ਹੀ ਆ, ਗੁਰਦੁਆਰੇ ਵੀ ਡੇਰਿਆਂ ਵਾਲਾ ਕੰਮ ਕਰਦੇ ਪਏ ਆ। ਤੇ ਆਹ ਤੁਕ ਸਪੈਸ਼ਲ ਬੋਲੀ ਜਾਂਦੀ ਉੱਥੇ, ਅਨਿਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਬਿੰਜਨ, ਕਰੀ ਪਾਕਸਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰਿ ਰਾਏ। ਹੁਣ ਤੁਸੀਂ ਆਪੇ ਦੱਸੋ ਜੀ, ਇਹ ਸ਼ਬਦ ਦਾ ਪ੍ਰਕਰਨ ਕਿਹੜਾ ਚੱਲਦਾ ਪਿਆ? ਇੱਥੇ ਤੇ ਗੱਲ ਤੇ ਬੰਦੇ ਦੇ ਅੰਦਰ ਦੀ ਗੱਲ ਹੋ ਰਹੀ ਹੈ ਵੀ ਗੁਰੂ ਪਾਤਸ਼ਾਹ ਕਹਿੰਦੇ ਮੈਂ ਆਪਣੀ ਹਿਰਦੇ ਦੀ ਰਸੋਈ ਵਿੱਚ ਵਿਚਾਰਾਂ ਦਾ ਭੋਜਨ ਤਿਆਰ ਕੀਤਾ, ਸੋਹਣਾ ਜੀਵਨ ਮੈਂ ਬਣਾ ਲਿਆ ਇਹਨਾਂ ਵਿਚਾਰਾਂ ਨਾਲ। ਹੁਣ ਇਸ ਪਵਿੱਤਰ ਜੀਵਨ ਨੂੰ ਮਹਾਰਾਜ ਜੀ ਤੁਸੀਂ ਪ੍ਰਵਾਨ ਕਰ ਲਵੋ। ਗੱਲ ਤੇ ਆਹ ਹੋ ਰਹੀ ਹੈ, ਇੱਥੇ ਦੇਗ ਦੀ ਤੇ ਗੱਲ ਹੀ ਨਹੀਂ ਹੋ ਰਹੀ। ਪਰ ਲਿਆ ਕੇ ਘੁਮਾ ਕੇ ਹੁਣ ਜਿਹੜੇ ਉਹਨਾਂ ਦੇ ਪੈਰੋਕਾਰ ਵੀ ਆ, ਉਹ ਪਿੱਛੇ ਲਾ ਕੇ ਉਦਾਂ ਹੀ ਕਰੀ ਜਾਂਦੇ। ਅਸੀਂ ਤੇ ਆਪਣੇ ਕੋਲੋਂ ਕੁਝ ਕਹਿੰਦੇ ਨਹੀਂ। ਜਿਨ੍ਹਾਂ ਨੇ 1931-32 ਤੋਂ ਲੈ ਕੇ 45 ਤੱਕ ਮਰਿਆਦਾ ਤਿਆਰ ਕੀਤੀ ਆ, ਉਹਨਾਂ ਕੋਲ ਸੋਚ ਸਮਝ ਕੇ ਇਹ ਵਿੱਚ ਪਾਈ ਹੋਏਗੀ ਨਾ ਵੀ ਕੜਾਹ ਪ੍ਰਸ਼ਾਦ ਦੀ ਦੇਗ। ਅਕਸਰ 13 ਸਾਲ ਲੱਗੇ ਆ, 1932 ਤੋਂ ਲੈ ਕੇ 45 ਤੱਕ 13 ਸਾਲ ਕੋਈ ਛੋਟੇ ਮੋਟੇ ਨਹੀਂ ਹੁੰਦੇ। 13 ਸਾਲ vichar ਗੋਸ਼ਟੀਆਂ ਹੋਈਆਂ, ਫਿਰ ਜਾ ਕੇ ਇਹ ਮਰਿਆਦਾ ਤਿਆਰ ਕੀਤੀ ਗਈ। ਤੇ ਕੀ ਹਰਜ ਹੈ ਜੀ ਜੇ ਆਪਾਂ ਮੰਨ ਲਵਾਂਗੇ ਤੇ? ਮੰਨ ਲਓ ਜੀ ਹਰਜ ਵੀ ਕੀ ਜੇ ਆਪਾਂ ਇੱਕ ਸੂਤਰ 'ਚ ਪਰੋਏ ਜਾਈਏ, ਪਰ ਅਗਲਿਆਂ ਨੂੰ ਪਤਾ ਜੇ ਇਹ ਮਰਿਆਦਾ ਲਾਗੂ ਹੋ ਗਈ, ਫਿਰ ਸਾਡੇ ਡੇਰੇ ਸਾਰੇ ਇਸ ਮਰਿਆਦਾ ਦੇ ਝੰਡੇ ਹੇਠ ਆਣ ਕੇ ਖਤਮ, ਬੋਲੋ ਜੀ, ਹੋ ਜਾਣੇ। ਤੇ ਅਗਲੇ ਆਪਣੇ ਡੇਰਿਆਂ ਨੂੰ ਜਿਉਂਦਾ ਰੱਖਣ ਵਾਸਤੇ ਇਸ ਮਰਿਆਦਾ ਦਾ ਪ੍ਰਚਾਰ ਇਹੋ ਹੀ ਕਰਾਉਣਗੇ ਵੀ ਇਹ ਮਰਿਆਦਾ ਤੇ ਪ੍ਰਵਾਨ ਹੈ ਹੀ ਨਹੀਂ। ਲਓ, ਮੈਂ ਇੱਕ ਬੇਨਤੀ ਹੋਰ ਕਰਦਾ, ਜੇ ਕਿਸੇ ਦੇ ਮਨ 'ਚ ਸ਼ੰਕਾ ਹੋਵੇ ਤੇ ਜੇ ਕੱਲ੍ਹ ਦਾ ਦੀਵਾਨ ਵੀ ਹੈਗਾ, ਜ਼ਰੂਰ ਪੁੱਛੋ, ਮੈਨੂੰ ਬੜੀ ਖੁਸ਼ੀ ਹੋਏਗੀ ਵੀ ਜੇ ਮੰਨ ਲਓ ਉਹਨਾਂ ਮੁਤਾਬਕ ਇਹ ਮਰਿਆਦਾ ਪ੍ਰਵਾਨ ਨਹੀਂ ਹੋਈ ਤੇ ਜਿਹੜੀ ਪ੍ਰਵਾਨ ਹੋਈ ਸਾਨੂੰ ਉਹ ਲਿਆ ਦਿਓ। ਅਕਸਰ ਤੇ ਕੌਮ ਦਾ ਕੋਈ ਨਾ ਕੋਈ ਵਿਧੀ ਵਿਧਾਨ ਹੋਏਗਾ ਹੀ ਨਾ। ਜੇ ਇਹ ਪ੍ਰਵਾਨ ਨਹੀਂ ਹੋਈ ਤੇ ਫਿਰ ਤੁਸੀਂ ਇਦਾਂ ਕਰੋ, ਇਹ ਪ੍ਰਵਾਨ ਨਹੀਂ ਆ, ਤੁਸੀਂ ਸਾਰੇ ਜਿੰਨੇ ਡੇਰੇਦਾਰ ਜੇ ਇੱਕ ਮਰਿਆਦਾ ਬਣਾ ਲਓ। ਹੋ ਸਕਦਾ ਅਸੀਂ ਉਸ ਨਾਲ ਸਹਿਮਤ ਹੋ ਜਾਈਏ, ਪਰ ਤੁਹਾਨੂੰ ਪਤਾ ਤੁਹਾਡੀ ਵੀ ਮਰਿਆਦਾ ਸਾਰਿਆਂ ਦੀ ਇੱਕ ਨਹੀਂ ਬਣਨੀ। ਕਿਉਂ ਨਹੀਂ ਬਣਨੀ? ਕਿਉਂਕਿ ਤੁਹਾਨੂੰ ਪਤਾ ਜਿਹਦੀ ਮਰਿਆਦਾ ਬਣ ਗਈ, ਦੂਜਾ ਡੇਰਾ ਉਹ ਮਰਿਆਦਾ ਦੇ ਝੰਡੇ ਹੇਠ ਕਦੀ ਵੀ ਨਹੀਂ ਆਏਗਾ। ਪਤਾ ਤੁਹਾਨੂੰ? ਇਸ ਕਰਕੇ ਤੁਸੀਂ ਆਪੋ ਆਪਣੀ ਮਰਿਆਦਾ ਦੀ ਡਬਲੀ, ਬੋਲੋ ਪਿਆਰਿਓ, ਵਜਾਈ ਜਾਂਦੇ। ਇਹ ਗੱਲਾਂ ਪਬਲਿਕ ਸੰਗਤ ਵਾਸਤੇ ਆ ਸਾਧ ਸੰਗਤ ਜੀ, ਇਹ ਉਹਨਾਂ ਵਾਸਤੇ ਨਹੀਂ, ਉਹਨਾਂ ਨੂੰ ਤੇ ਪਤਾ ਹੈ। ਇਹ ਸੰਗਤ ਵਾਸਤੇ, ਜਿਹੜੀ ਸੰਗਤ ਕਈ ਵਾਰੀ ਪ੍ਰਚਾਰਕਾਂ ਨੂੰ, ਰਾਗੀਆਂ ਨੂੰ, ਗ੍ਰੰਥੀਆਂ ਨੂੰ, ਜਿਹੜੇ ਮਰਿਆਦਾ ਦੀ ਗੱਲ ਕਰਦੇ, ਉਹਨਾਂ ਬਾਰੇ ਬੋਲਦੀ ਹੈ, ਉਹਨਾਂ ਨੂੰ ਦੱਸਣ ਵਾਸਤੇ ਹੈ ਕਿ ਅਸੀਂ ਕਹਿੰਦੇ ਆ ਮਰਿਆਦਾ, ਜੇ ਹਰ ਗੁਰਦੁਆਰੇ ਦੇ ਵਿੱਚ ਐਦਾਂ ਲਿਖਿਆ ਹੋਵੇ ਪਿੱਛੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਪ੍ਰਕਾਸ਼ ਕੀਤੀ ਹੋਈ ਸਿੱਖ ਰਹਿਤ ਮਰਿਆਦਾ, ਧਰਮ ਪ੍ਰਚਾਰ, ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਬਣਾ ਕੇ ਵੰਡੀ ਜਾਂਦੀ ਹੈ। ਜੇ ਉਹਦੇ ਝੰਡੇ ਹੇਠ ਆ ਜਾਓਗੇ ਤੇ ਕੀ ਹਰਜ ਹੈ ਭਲਾ?
ਦੱਸੋ ਭਲਾ ਜੀ। ਨਾਲੇ ਤੁਸੀਂ ਉੱਦਾਂ ਕਹਿੰਦੇ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ, ਬੋਲੋ ਜੀ, ਇਹ ਬੋਲਦੇ ਆ ਨਾ, ਤੇ ਫਿਰ ਮਰਿਆਦਾ ਨਹੀਂ ਕੋਈ ਨਹੀਂ ਮੰਨਦੇ। ਤੇ ਜਾਂ ਉੱਥੋਂ ਛਪਾਉਣੀ ਬੰਦ ਕਰ ਦਿਓ ਫਿਰ, ਛਪਦੀ ਵੀ ਉੱਥੇ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਪਿੰਡਾਂ 'ਚ ਵੰਡੀ ਜਾਂਦੀ ਹੈ। ਮੈਂ ਤੇ ਬੇਨਤੀ ਕਰਦਾ ਨਾ, ਅਸੀਂ ਤੇ ਪਿੰਡਾਂ 'ਚ ਨਾਲ ਲਿਟਰੇਚਰ ਵੀ ਲੈ ਕੇ ਜਾਂਦੇ ਹਾਂ ਵੀ ਗੋਲਕ ਲਾ ਕੇ ਤੁਸੀਂ ਇੱਕ ਬਾਕਸ ਰੱਖ ਦਿਓ, ਇਹਦੇ 'ਚ ਮਰਿਆਦਾ ਦੀਆਂ ਕਾਪੀਆਂ ਪਈਆਂ ਹੋਣ, ਜਿਹੜਾ ਆਵੇ ਜਾਣ ਲੱਗਿਆ ਕਾਪੀ ਲੈ ਜਾਏ। ਮਹੀਨੇ 'ਚ ਇੱਕ ਵਾਰ ਮਰਿਆਦਾ ਦਾ ਪਾਠ ਕਰੋ ਪਰਿਵਾਰਾਂ 'ਚ ਬਹਿ ਕੇ, ਕੋਈ ਜ਼ਿਆਦਾ ਨਹੀਂ ਔਖਾ ਪੜ੍ਹਨਾ ਇਹਨੂੰ। ਇਹਦੇ ਬਾਰੇ ਤੇ ਕਿਤਾਬਾਂ ਵੀ ਲਿਖੀਆਂ ਗਈਆਂ। ਭਾਈ ਹਰਜਿੰਦਰ ਸਿੰਘ ਨੇ ਇਸ ਸਾਰੀ ਸਿੱਖ ਰਹਿਤ ਮਰਿਆਦਾ ਬਾਰੇ ਕਿਤਾਬ ਲਿਖੀ ਹੈ। ਸਰਦਾਰ ਗੁਰਬਖਸ਼ ਸਿੰਘ ਗੁਲਸ਼ਨ ਜੀ ਨੇ ਮੇਰੇ ਖਿਆਲ ਕਿਤਾਬ ਲਿਖੀ ਹੈ ਜੀ, ਉਹਨਾਂ ਵੀ ਲਿਖੀ ਹੈ। ਹੋਰ ਵੀ ਕਈ ਵਿਦਵਾਨਾਂ ਨੇ ਇਹਨਾਂ ਦੇ ਬਾਰੇ ਵਿਚਾਰਾਂ ਲਿਖੀਆਂ ਹੋਈਆਂ ਨੇ। ਤੇ ਹਰਜ ਕੀ ਆ? ਤੋ ਇਸ ਕਰਕੇ ਇਸ ਮਨਮਤ ਵਿੱਚੋਂ ਗੁਰੂ ਕੀ ਸਾਧ ਸੰਗਤ ਜੀ ਨਿਕਲੋ, ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ। ਇੱਕ ਬੇਨਤੀ ਹੋਰ ਕਰਾਂ, ਸੰਗਤ ਵਿੱਚ, ਗੁਰਦੁਆਰੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਹੈ। ਅਸੀਂ ਤੇ ਕਈ ਵਾਰੀ ਸ੍ਰੀ ਸਾਹਿਬ ਜਿਹੜੀ ਚੀਜ਼ ਆਉਂਦੀ ਸਾਡੇ ਸਾਹਮਣੇ ਉਹਦੇ ਵਿੱਚ ਹੀ ਅਸੀਂ ਪਾ ਦਿੰਦੇ ਹਾਂ। ਕੜਾਹ ਪ੍ਰਸ਼ਾਦ ਦੀ ਦੇਗ ਸਿਰਫ ਸੰਗਤ ਵਿੱਚ ਜਿਹੜੀ ਚੀਜ਼ ਜਿੱਥੇ ਬਣਦੀ ਹੈ ਉੱਥੇ ਵਰਤਾਈ ਜਾ ਸਕਦੀ ਅਰਦਾਸਾਂ ਸੋਧ ਕੇ, ਪਰ ਜਿਹੜੀ ਕੜਾਹ ਪ੍ਰਸ਼ਾਦ ਸ੍ਰੀ ਸਾਹਿਬ ਹੈ, ਉਹ ਕਿਰਪਾਨ ਹੈ, ਉਹ ਸਿਰਫ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ। ਸਾਡੇ ਤੇ ਲੱਡੂ ਆਉਂਦਾ ਉਹਦੇ 'ਚ ਵੀ, ਜਲੇਬੀ ਆਉਂਦੀ ਹੈ ਉਹਦੇ 'ਚ ਵੀ, ਜੋ ਜੋ ਕੋਈ ਲਈ ਆਉਂਦਾ ਉਹਦੇ ਵਿੱਚੋਂ ਦੀ ਬਸ ਲੰਘਾਈ ਜਾਂਦੇ ਆ। ਕਹਿੰਦੇ ਜੀ ਇਹ ਸਾਡੀ ਹੈ ਕਿਹੜੀ ਮਰਿਆਦਾ? ਸਿਰਫ ਕੜਾਹ, ਕਿਉਂਕਿ ਕੜਾਹ ਪ੍ਰਸ਼ਾਦ ਦੇਗ ਸੰਗਤ ਵਿੱਚ ਵਰਤਾਉਣੀ ਆ। ਲੰਗਰ ਸੰਗਤ ਵਿੱਚ ਨਹੀਂ, ਲੰਗਰ ਗੁਰਦੁਆਰੇ ਜਿੱਥੇ ਦਰਬਾਰ ਵਾਲ ਲੰਗਰ ਬਣਿਆ ਉੱਥੇ ਵਰਤਾਉਣਾ ਵਾ, ਤੇ ਉੱਥੇ ਤੁਸੀਂ ਅਰਦਾਸਾਂ ਸੋਧ ਕੇ ਵੀ ਵਰਤਾ ਸਕਦੇ ਹੋ। ਤੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਨ੍ਹਾਂ ਨੂੰ ਸਮਝਣ ਦੀ ਜ਼ਰੂਰਤ ਹੈ। ਅਸੀਂ ਇਹਨਾਂ ਗੱਲਾਂ ਤੇ ਕਿੰਨਾ ਅੜਦੇ ਹਾਂ, ਪਰ ਜਦੋਂ ਗੁਰਮਤਿ ਨੂੰ ਲਾਗੂ ਕਰਨਾ ਹੁੰਦਾ ਉਦੋਂ ਅਸੀਂ ਪਿੱਠ ਦੇ ਦਿੰਦੇ ਹਾਂ ਜੀ ਵੀ ਨਹੀਂ ਜੀ ਇੱਦਾਂ ਥੋੜ੍ਹਾ ਹੁੰਦਾ। ਉੱਦਾਂ ਅਸੀਂ ਸਾਰਾ ਕੁਝ ਗੁਰੂ ਦੇ ਸਿਧਾਂਤ ਨੂੰ ਬੇਦਾਵਾ ਦੇ ਕੇ ਬੈਠੇ। ਤੋ ਇਸ ਕਰਕੇ ਮਹਾਰਾਜ ਦਾ ਫਿਰ ਸ਼ਬਦ ਦੁਬਾਰਾ ਸਮਝੋ ਕਿ ਜਿਵੇਂ ਇੱਕ ਦੁਨਿਆਵੀ ਔਰਤ ਆਪਣੇ ਘਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਤਿਆਰ ਕਰਦੀ ਹੈ, ਜੇ ਉਹਦੇ ਘਰ ਆਏ ਗੈਸਟ, ਉਹਦਾ ਪਤੀ, ਪਰਿਵਾਰ ਦੇ ਮੈਂਬਰ ਖਾ ਕੇ ਪ੍ਰਸੰਨ ਹੋ ਜਾਣ, ਉਹ ਆਪਣੀ ਮਿਹਨਤ ਸਫਲ ਸਮਝਦੀ ਹੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਵੀ ਆਪਣੇ ਹਿਰਦੇ ਦੀ ਇਸ ਰਸੋਈ ਵਿੱਚ ਕਰੀ ਤਿਆਰ ਕੀਤੀ ਪਾਕਸਾਲ ਰਸੋਈ ਪਵਿੱਤਰਾ, ਮੈਂ ਸੋਹਣੀ ਭੋਜਨ ਤਿਆਰ ਕੀਤਾ ਵਿਚਾਰਾਂ ਦਾ, ਹੁਣ ਇਹਨੂੰ ਪ੍ਰਵਾਨ ਕਰ ਲਓ, ਇਸ ਸੋਹਣੇ ਜੀਵਨ ਨੂੰ ਤੁਸੀਂ ਪ੍ਰਵਾਨ ਕਰ ਲਓ। ਜਦੋਂ ਇਹ ਪ੍ਰਵਾਨ ਹੋ ਗਿਆ ਫਿਰ ਇੱਦਾਂ ਆਵਾਜ਼ ਆਈ, ਕਿਹੜੀ ਭਲਾ? ਦੁਸ਼ਟ ਬਿਦਾਰੇ। ਫਿਰ ਉਹ ਸੋਚ ਵਧੀਆ ਬਣ ਗਈ, ਫਿਰ ਦੁਸ਼ਟ ਭੱਜ ਜਾਣੇ ਅੰਦਰੋਂ। ਦੁਸ਼ਟ ਕਿਹੜੇ ਆ? ਕਾਮ, ਕ੍ਰੋਧ, ਲੋਭ, ਮੋਹ ਤੇ ਦੁਸ਼ਟ ਬਿਦਾਰੇ। ਸਾਰੇ ਨਾਲ ਨਾਲ ਪੜ੍ਹੋ, ਦੁਸ਼ਟ ਬਿਦਾਰੇ ਤੇ ਸਾਜਨ ਅੰਦਰ ਟਿਕ ਗਏ ਆਣ ਕੇ। ਸਾਜਨ ਕਿਹੜੇ ਭਲਾ? ਸਤ, ਸੰਤੋਖ, ਦਇਆ, ਧਰਮ, ਧੀਰਜ। ਤੇ ਦੁਸ਼ਮਣ ਕਿਹੜੇ ਆ? ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਦੁਸ਼ਟ ਬਿਦਾਰੇ। ਹੁਣ ਜਦੋਂ ਸੋਚ ਪਵਿੱਤਰ ਹੋ ਗਈ ਤਾਂ ਦੁਸ਼ਮਣਾਂ ਦਾ ਅੰਦਰ ਥਾਂ ਹੀ ਹੈ ਨਹੀਂ। ਮਾੜੀ ਸੋਚ ਤੇ ਦੁਸ਼ਮਣਾਂ ਨੂੰ ਲੈ ਕੇ ਬੈਠੀ ਸੀ। ਜਦੋਂ ਸੋਚ ਮੇਰੀ ਚੰਗੀ ਹੋ ਗਈ, ਤੁਸਾਂ ਪ੍ਰਵਾਨ ਕਰ ਲਈ, ਦੁਸ਼ਮਣ ਮੇਰੇ ਘਰ ਕਿੱਦਾਂ ਆ ਜਾਣਗੇ? ਦੁਸ਼ਟ ਬਿਦਾਰੇ ਸਾਰੇ ਪੜ੍ਹੋ ਜੀ, ਸਾਜਨ ਰਹੱਸੇ। ਇਹ ਘਰ ਮੰਦਰ ਅਪਨਾਏ। ਇਹ ਘਰ ਮੰਦਰ ਕੀ ਆ? ਮੇਰੇ ਗਿਆਨ ਇੰਦਰੇ ਤੇ ਮੇਰੇ ਕਰਮ ਇੰਦਰੇ ਹੁਣ ਅਪਣਾਏ ਗਏ, ਭਾਵ ਹੁਣ ਮੇਰੇ ਕੰਟਰੋਲ 'ਚ ਹੋ ਗਏ ਆ। ਕਿਉਂ? ਕਿਉਂਕਿ ਮੇਰਾ ਹੁਣ ਤੁਸੀਂ ਹਿਰਦੇ ਦੀ ਰਸੋਈ ਦਾ ਭੋਜਨ ਤਿਆਰ ਕਰ ਲਿਆ। ਮਤਲਬ ਕੀ ਆ ਕਿ ਮੇਰੇ ਗਿਆਨ ਇੰਦਰੇ ਗਲਤ ਮਟੀਰੀਅਲ ਇਕੱਠਾ ਕਰਕੇ ਲੈ ਕੇ ਆਉਣ। ਹੁਣ ਇਹ ਅਪਣਾਏ ਗਏ ਆ, ਸੋਹਣੇ ਬਣ ਗਏ। ਇਹ ਘਰ ਮੰਦਰ ਅਪਣਾਏ, ਮੇਰਾ ਘਰ ਮੰਦਰ ਸੋਹਣਾ ਬਣ ਗਿਆ। ਮੇਰਾ ਘਰ ਮੰਦਰ ਮੀਨਿੰਗ ਤੇ ਕਰਮ ਇੰਦਰੇ ਤੇ ਗਿਆਨ ਇੰਦਰੇ, ਬਾਹਰਲਾ ਤੇ ਅੰਦਰੀਲਾ ਜੀਵਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਮੇਰਾ ਹੁਣ ਲੋਕ ਪਰਲੋਕ ਸੁਖੀ ਹੋ ਗਿਆ, ਮੇਰਾ ਅੰਦਰ ਬਾਹਰ ਟਿਕ ਗਿਆ ਵਾ ਹੁਣ ਜੀਵਨ। ਇਹ ਵਰਤਮਾਨ ਦੀ ਗੱਲ ਹੈ ਸਾਧ ਸੰਗਤ ਜੀ। ਇਹ ਘਰ ਮੰਦਰ ਅਪਣਾਏ, ਜੋ ਗ੍ਰਹਿ ਲਾਲ ਰੰਗਿਓ ਆਇਆ। ਜਦੋਂ ਸੋਹਣਾ ਰੰਗੀਲਾ ਪ੍ਰਭੂ ਪ੍ਰਮਾਤਮਾ ਮੇਰੇ ਘਰ ਦੇ ਵਿੱਚ ਮੈਂ ਮਹਿਸੂਸ ਕਰ ਲਿਆ, ਤੇ ਕੀ ਹੋ ਗਿਆ ਫਿਰ? ਜੋ ਗ੍ਰਹਿ ਲਾਲ ਰੰਗਿਓ ਆਇਆ, ਤੋ, ਸਾਰੇ ਬੋਲੋ, ਤੋ ਸਭ ਸੁੱਖ ਪਾਏ, ਸਾਰੇ ਸੁੱਖ ਮਿਲ ਗਏ। ਤੇ ਸੁੱਖ ਹੀ ਚਾਹੀਦਾ ਸਾਧ ਸੰਗਤ ਜੀ। ਕਿਉਂ ਗੁਰੂ ਕੇ ਪਿਆਰਿਓ, ਸੁੱਖ ਵਾਸਤੇ ਬੰਦਾ ਭੱਜਾ ਫਿਰਦਾ। ਤੇ ਲਓ ਐਡਾ ਤਰੀਕਾ ਮਹਾਰਾਜ ਨੇ ਵਧੀਆ ਦੱਸਤਾ, ਕਹਿੰਦੇ ਤੋ ਮੈਂ ਸਭ ਸੁੱਖ ਪਾਏ, ਸੋਹਣਾ ਜੀਵਨ ਬਣ ਗਿਆ। ਸੰਤ ਸਭਾ ਓਟ ਗੁਰ ਪੂਰੇ, ਸਾਰੇ ਪੜ੍ਹੋ ਜੀ। ਸੰਤ ਸਭਾ, ਸੰਤ ਕੌਣ ਆ? ਗੁਰੂ। ਇੱਕ ਵਾਰੀ ਗੱਜ ਕੇ ਕਹੋ, ਧੰਨ ਸ੍ਰੀ ਗੁਰੂ। ਸਭਾ ਦਾ ਅਰਥ ਹੈ ਸੰਗਤ। ਆ ਹੁਣ ਸੰਤ ਦੀ ਸਭਾ ਬੈਠੀ ਹੈ ਜੀ। ਟੇਕੋ ਮੱਥੇ, ਜਿੰਨੇ ਜਿੰਨੇ ਮਰਜ਼ੀ ਅਦਬ ਨਾਲ ਮੱਥੇ ਟੇਕੋ। ਇਹ ਤੇ ਸੰਤ ਦਾ ਅਰਥ ਕੋਈ ਬੰਦਾ ਥੋੜਾ। ਸੰਤ ਸਭਾ, ਸਭਾ ਦਾ ਅਰਥ ਹੈ ਸੰਗਤ। ਸੰਤ ਸਭਾ ਓਟ ਗੁਰ ਪੂਰੇ, ਆਪਣੇ ਗੁਰੂ ਦੀ ਸਭਾ ਸੰਗਤ ਦੇ ਆਸਰੇ, ਸਿੱਖਿਆ ਦੇ ਆਸਰੇ, ਓਟ ਗੁਰ ਪੂਰੇ। ਧੁਰ ਮਸਤਕ, ਧੁਰ ਦਿਮਾਗ ਅੰਦਰ, ਮਸਤਕ ਲੇਖ ਲਿਖਾਏ, ਜਿਹਨੇ ਆਪਣੇ ਅੰਦਰ ਚੰਗੇ ਸੰਸਕਾਰਾਂ ਦਾ ਲੇਖ ਗੁਰੂ ਦੀ ਸੰਗਤ ਵਿੱਚ ਪਹੁੰਚ ਕੇ ਲਿਖ ਲਿਆ, ਜਿਹਨੇ ਆਪਣੇ ਅੰਦਰ ਗੁਰੂ ਦੇ ਕੋਲ ਬਹਿ ਕੇ ਆਪਣੇ ਅੰਦਰ ਸੋਹਣੇ ਵਿਚਾਰਾਂ ਦਾ ਲੇਖ ਆਪ ਲਿਖ ਲਿਆ। ਜਿਵੇਂ ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਜਿਵੇਂ ਆਪਣੇ ਜੀਵਨ ਦੇ ਆਚਰਣ ਪੇਪਰ ਦੇ ਉੱਤੇ ਕਰਨੀ ਕਾਗਦ ਮਨ ਮਸਵਾਣੀ, ਮਨ ਵਿੱਚ ਇਕੱਠੇ ਕੀਤੇ ਸੰਸਕਾਰਾਂ ਦੀ ਸਿਆਹੀ ਨਾਲ ਬੁਰਾ ਤੇ ਭਲਾ ਲੇਖ ਤੇਰੀ ਮਰਜ਼ੀ ਹੈ, ਪਰ ਜਦੋਂ ਮੈਂ ਗੁਰੂ ਕੋਲ ਆ ਗਿਆ, ਗੁਰੂ ਨੇ ਮੈਨੂੰ ਸੋਹਣੇ ਸੰਸਕਾਰਾਂ ਦਾ ਲੇਖ ਮੇਰੇ ਅੰਦਰ ਲਿਖ ਦਿੱਤਾ ਤੇ ਮੈਂ ਆਪ ਲਿਖਵਾ ਲਿਆ। ਸੰਤ ਸਭਾ ਓਟ ਗੁਰ ਪੂਰੇ, ਧੁਰ ਮਸਤਕ ਲੇਖ ਲਿਖਾਏ। ਧੁਰ ਮਸਤਕ ਦਾ ਅਰਥ ਹੈ ਮੈਂ ਆਪਣੇ ਧੁਰ ਆਤਮੇ, ਆਪਣੇ ਅੰਦਰ, ਆਪਣੇ ਦਿਮਾਗ ਦੇ ਵਿੱਚ ਗੁਰੂ ਦੀ ਸਿੱਖਿਆ ਦੁਆਰਾ ਚੰਗੇ ਸੰਸਕਾਰਾਂ ਦਾ ਲੇਖ ਲਿਖ ਲਿਆ ਹੈ।
ਲੇਖ ਲਿਖਣਾ ਐਦਾਂ ਹੈ। ਇਹਨੂੰ ਬਾਣੀ 'ਚ ਆਖਿਆ, ਦਰਦੇ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ। ਜੇ ਕੋਈ ਪੁੱਠੇ ਕੰਮ ਕਰ ਰਿਹਾ, ਉਹਨੇ ਗਲਤ ਲੇਖ ਲਿਖਿਆ ਹੈ। ਜੇ ਕੋਈ ਸਿੱਧੇ ਕੰਮ ਕਰ ਰਿਹਾ, ਉਹਨੇ ਗੁਰੂ ਦੀ ਸੰਗਤ ਚ ਆਣ ਕੇ ਆਪਣਾ ਲੇਖ ਸਿੱਧਾ। ਐਦਾਂ ਨਾ ਕਿਹਾ ਕਰੋ, ਮੇਰੇ ਲੇਖਾਂ 'ਚ ਹੀ ਮਹਾਰਾਜ ਨੇ ਲਿਖਤਾ। ਜਿਹੜੇ ਲੋਕ ਆ ਪੁੱਠੇ ਕੰਮ ਕਰਦੇ, ਰੱਬ ਲਿਖਦਾ ਫਿਰਦਾ ਉਹਨਾਂ ਦੇ ਲੇਖ ਵੀ ਤੂੰ ਪੁੱਠੇ ਕੰਮ ਕਰਨੇ ਆ? ਬੰਦਾ ਆਪਣੇ ਕਰਮਾਂ ਦਾ ਖੁਦ ਜ਼ਿੰਮੇਵਾਰ ਹੈ। ਤਾਂ ਹੀ ਤੇ ਆਖਿਆ ਸੀ, ਜੇ ਤੂੰ ਅਕਲ ਲਤੀਫ ਕਾਲੇ, ਉਹ ਕਾਲੇ ਲੇਖ ਬੰਦੇ ਨੂੰ ਕਿਹਾ ਵਾ। ਤੇ ਜੇ ਤੇ ਰੱਬ ਲਿਖਦਾ, ਫਿਰ ਤੇ ਇਹ ਸ਼ਬਦ ਵਰਤਣਾ ਨਹੀਂ ਸੀ ਮਹਾਰਾਜ ਨੇ। ਇਹ ਤੇ ਗੱਲ ਵਿਅਕਤੀਗਤ ਹੈ। ਆਪਣੇ ਕਿਰਤ ਕਰਮ ਕੇ ਵਿਛੜੇ, ਮੈਂ ਆਪਣੇ ਕੰਮਾਂ ਕਰਕੇ ਵਿਛੜਿਆ ਵਾਂ, ਮੈਂ ਆਪਣੇ ਕੰਮਾਂ ਕਰਕੇ ਤੁਹਾਡੇ ਤੋਂ ਦੂਰ ਹੋਇਆ ਵਾਂ। ਤੇ ਇੱਥੇ ਵੀ ਸਾਹਿਬ ਜੀ ਕਹਿੰਦੇ ਨੇ, ਸੰਤ ਸਭਾ ਓਟ ਗੁਰ ਪੂਰੇ, ਗੁਰੂ ਦੀ ਸਭਾ ਦੇ ਵਿੱਚ ਬਹਿ ਕੇ ਗੁਰੂ ਦੀ ਸਿੱਖਿਆ ਦੁਆਰਾ ਜਿਸ ਬੰਦੇ ਨੇ ਆਪਣੇ ਧੁਰ ਅੰਤਰ ਆਤਮੇ ਅੰਦਰ ਸੰਸਕਾਰਾਂ ਦਾ, ਚੰਗਿਆਂ ਸੰਸਕਾਰਾਂ ਦਾ ਲੇਖ ਲਿਖ ਲਿਆ, ਉਹਨੂੰ ਫਿਰ ਕੀ ਹੋਇਆ? ਜਨ ਨਾਨਕ ਕੰਤ ਰੰਗੀਲਾ ਪਾਇਆ। ਉਹਨੇ ਫਿਰ ਕੰਤ ਰੰਗੀਲੇ ਨੂੰ ਅੰਦਰ ਮਹਿਸੂਸ ਕਰ ਲਿਆ ਤੇ ਦੁਨੀਆ ਦੇ ਲੋਕੋ ਫਿਰ ਦੂਖ ਨਾ ਲਾਗੈ ਆਏ। ਉਹਦੇ ਲਾਗੇ ਦੁੱਖ ਆਊ ਕਿੱਦਾਂ, ਜਿਹਨੇ ਲੇਖ ਹੀ ਗੁਰੂ ਨੂੰ ਪੁੱਛ ਕੇ ਲਿਖਿਆ ਆਪਣੇ ਅੰਦਰ? ਦੁੱਖ ਤੇ ਉਹਨੂੰ ਆਊਗਾ ਜਿਹੜਾ ਲੇਖ ਆਪਣੇ ਹਿਸਾਬ ਨਾਲ ਲਿਖਦਾ ਫਿਰਦਾ, ਜਿਹੜਾ ਲੇਖ ਹੀ ਗਲਤ ਲਿਖਦਾ ਫਿਰਦਾ, ਜਿਹੜਾ ਪੁੱਠੀਆਂ ਵਿਚਾਰਾਂ ਇਕੱਠੀਆਂ ਕਰਦਾ ਫਿਰਦਾ, ਬੁਰੀ ਸੰਗਤ 'ਚ ਬੈਠਾ ਫਿਰਦਾ, ਉਹਦਾ ਤੇ ਫਿਰ ਜਿੱਦਾਂ ਦਾ ਉਹਨੇ ਲੇਖ ਲਿਖਿਆ ਉਹਦੇ ਮੁਤਾਬਕ ਹੀ ਉਹ ਆਪਣਾ ਜੀਵਨ ਬਤੀਤ ਕਰੇਗਾ। ਆਓ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਧੁਰ ਆਤਮੇ, ਆਪਣੇ ਅੰਦਰ, ਆਪਣੇ ਬ੍ਰੇਨ 'ਚ, ਆਪਣੇ ਦਿਮਾਗ ਦੇ ਵਿੱਚ ਅਸੀਂ ਗੁਰੂ ਦੀ ਸੰਗਤ ਵਿੱਚ ਬੈਠ ਕੇ ਸੋਹਣਾ ਲੇਖ ਲਿਖੀਏ, ਸੋਹਣੇ ਸੰਸਕਾਰ ਇਕੱਠੇ ਕਰੀਏ, ਸੋਹਣੀਆਂ ਵਿਚਾਰਾਂ ਦਾ ਭੰਡਾਰਾ ਇਕੱਠਾ ਕਰੀਏ, ਤਾਂ ਕਿ ਅਸੀਂ ਦੁਨਿਆਵੀ ਜਿਹੜੇ ਸਾਨੂੰ ਆਤਮਿਕ ਦੁੱਖ ਚਿੰਬੜੇ ਹੋਏ ਆ, ਇਹਦੇ ਤੋਂ ਅਸੀਂ ਸਾਧ ਸੰਗਤ ਜੀ ਖਹਿੜਾ ਛਡਾ ਸਕੀਏ। ਤੇ ਪਾਤਸ਼ਾਹ ਕਹਿੰਦੇ ਜਦੋਂ ਖਹਿੜਾ ਛੁੱਟ ਗਿਆ, ਰਹਾਉ ਦਾ ਬੰਦ ਫਿਰ, ਬਰਸੈ ਮੇਘ ਸਖੀ ਘਰ ਪਹੁਣੇ ਆਏ, ਜਿਵੇਂ ਮਹਿਮਾਨ ਵਾਲਾ ਮਾਹੌਲ ਬਣ ਗਿਆ, ਜਿਵੇਂ ਗੈਸਟ ਆਏ ਹੋਣ ਤੇ ਸਾਰੇ ਜੀਆਂ ਨੂੰ ਚਾਅ ਹੁੰਦਾ ਵਾ, ਇਦਾਂ ਹੀ ਹੁਣ ਮੈਂ ਆਪਣੇ ਅੰਦਰ ਉਸ ਪਰਮੇਸ਼ਰ ਨੂੰ, ਸੱਚ ਨੂੰ ਮਹਿਸੂਸ ਕੀਤਾ। ਮੈਨੂੰ ਤੇ ਇੰਜ ਲੱਗਣ ਲੱਗ ਪਿਆ, ਮੋਹਿ ਦੀਨ ਕਿਰਪਾ ਨਿਧ ਠਾਕੁਰ, ਮੈਂ ਗਰੀਬ ਵਾਂ, ਮਹਾਰਾਜ ਤੁਹਾਡੀ ਬਖਸ਼ਿਸ਼ ਦਾ ਖਜ਼ਾਨਾ ਮੈਨੂੰ ਪ੍ਰਾਪਤ ਹੋ ਗਿਆ। ਨਵ ਨਿਧ ਨਾਮ ਸਮਾਏ, ਤੇ ਤੁਹਾਡੇ ਨਾਮ 'ਚ ਸਮਾਉਣਾ ਹੀ ਮੇਰੇ ਵਾਸਤੇ ਨੌ ਨਿਧੀਆਂ ਦਾ ਖਜ਼ਾਨਾ ਹੈ। ਤੇ ਇਸ ਕਰਕੇ ਸਾਧ ਸੰਗਤ ਜੀ, ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਹਰ ਇੱਕ ਸ਼ਬਦ ਨੂੰ ਆਪਣੀ ਪ੍ਰੈਕਟੀਕਲ ਜ਼ਿੰਦਗੀ ਵਿੱਚ ਲਾ ਕੇ ਵੇਖਣਾ, ਵਰਤਮਾਨ ਦੇ ਵਿੱਚ ਵੀ ਅਸੀਂ ਕਿੱਦਾਂ ਜ਼ਿੰਦਗੀ ਨੂੰ ਸਵਾਰਨਾ ਹੈ, ਕਿੱਦਾਂ ਖੂਬਸੂਰਤ ਬਣਾਉਣਾ ਹੈ, ਕਿੱਦਾਂ ਅਸੀਂ ਚੰਗੇ vichar ਆਪਣੀ ਜ਼ਿੰਦਗੀ 'ਚ ਲੈ ਕੇ ਆਉਣੇ ਆ। ਤੇ ਆਓ ਅਰਦਾਸ ਕਰੀਏ, ਸੱਚਿਆ ਪਾਤਸ਼ਾਹ, ਅਸੀਂ ਵੀ ਆਪਣੇ ਹਿਰਦੇ ਦੀ ਇਸ ਰਸੋਈ ਵਿੱਚ ਸੋਹਣੀਆਂ ਵਿਚਾਰਾਂ ਦਾ ਭੋਜਨ ਤਿਆਰ ਕਰੀਏ, ਸੋਹਣਾ ਜੀਵਨ ਬਣੇ ਤੇ ਤੁਸੀਂ ਇਸ ਜੀਵਨ ਨੂੰ ਪ੍ਰਵਾਨ ਕਰ ਲਓ। ਆਓ ਇਹੋ ਤਿਆਰੀ ਸਾਡੀ ਜ਼ਿੰਦਗੀ ਦੀ ਹੋਣੀ ਚਾਹੀਦੀ ਆ ਕਿ ਸਾਡੇ ਇਹ ਘਰ ਮੰਦਰ ਅਪਣਾਏ ਜਿਹੜੇ ਕਰਮ ਇੰਦਰੇ ਤੇ ਗਿਆਨ ਇੰਦਰੇ ਆ, ਇਹਨਾਂ ਨੂੰ ਅਸੀਂ ਇੱਕ ਸੁਰ 'ਚ ਲਿਆ ਸਕੀਏ। ਇਹ ਗਲਤ ਸੁਨੇਹਾ ਲੈ ਕੇ ਨਾ ਆਉਣ। ਜਦੋਂ ਗਲਤ ਮਟੀਰੀਅਲ ਨਹੀਂ ਇਕੱਠਾ ਹੋਏਗਾ, ਅਸੀਂ ਦੁਖੀ ਨਹੀਂ ਹੋਵਾਂਗੇ। ਆਓ ਗੁਰੂ ਬਖਸ਼ਿਸ਼ ਕਰੇ। ਧੰਨਵਾਦ ਸਾਰੀ ਸੰਗਤ ਦਾ।
ਜੋ ਲਗਾਤਾਰ 8 ਤਰੀਕ ਤੋਂ ਲੈ ਕੇ ਤੁਸੀਂ ਅੱਜ 18 ਤਰੀਕ ਹੋ ਗਈ ਹੈ, ਵਰਕਿੰਗ ਡੇ ਹੋਣ ਦੇ ਬਾਵਜੂਦ ਵੀ ਤੁਸੀਂ ਸ਼ਾਮਾਂ ਨੂੰ ਰੋਜ਼ ਆਉਂਦੇ ਰਹੇ ਹੋ। ਕੱਲ੍ਹ ਤਾਂ ਹੈ ਹੀ ਹਫ਼ਤਾਵਾਰੀ ਦੀਵਾਨ ਹੈ, ਸੰਗਤ ਨੇ ਵੈਸੇ ਵੀ ਸਾਰੀ ਨੇ ਆ ਜਾਣਾ ਹੈ, ਪਰ ਸੱਚੀ ਗੱਲ ਹੈ, ਮੈਂ ਬੜਾ ਖੁਸ਼ ਹੋਇਆ, ਤੁਸੀਂ ਵਰਕਿੰਗ ਡੇ ਦੇ ਵਿੱਚ ਵੀ ਆਪਣੇ ਕੰਮਾਂ ਕਾਰਾਂ ਚੋਂ ਸਮਾਂ ਕੱਢ ਕੇ ਆਉਂਦੇ ਰਹੇ। ਗੁਰੂ ਬਖਸ਼ਿਸ਼ ਕਰੇ। ਵੈਸੇ ਤਾਂ ਭਾਈ ਹਰਜਿੰਦਰ ਸਿੰਘ ਜੀ ਸਿੱਖ ਕੌਮ ਦੇ ਮਹਾਨ ਵਿਦਵਾਨ ਲਗਾਤਾਰ ਹੀ ਇੱਥੇ ਸ਼ਬਦ ਦੀਆਂ ਵਿਚਾਰਾਂ ਕਰਦੇ। ਜਿਨ੍ਹਾਂ ਕੋਲ ਸਮਾਂ ਹੁੰਦਾ ਨਾ ਸਾਧ ਸੰਗਤ ਜੀ, ਉਹ ਜ਼ਰੂਰ ਆਇਆ ਕਰੋ, ਕਿਉਂਕਿ ਇਦਾਂ ਦੀਆਂ ਵਿਚਾਰਾਂ ਜਦੋਂ ਤੁਸੀਂ ਸੁਣੋਗੇ ਰੋਜ਼ ਤੁਹਾਨੂੰ ਪਤਾ ਲੱਗੇਗਾ। ਭਗਤ ਬਾਣੀ ਹੈ, ਜਿੰਨੀਆਂ ਵੀ ਉਹਨਾਂ ਨੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਹੈ, ਆਸਾ ਕੀ ਵਾਰ ਦੀ vichar ਉਹਨਾਂ ਨੇ ਕੀਤੀ ਹੈ, ਸੁਣੋ, ਪਤਾ ਲੱਗੇ ਸਾਨੂੰ, ਅਸੀਂ ਆਪਣੀ ਜ਼ਿੰਦਗੀ ਨੂੰ ਗੁਰੂ ਦੇ ਸ਼ਬਦ ਦੇ ਨਾਲ ਆਪਣੇ ਜੀਵਨ ਨੂੰ ਘੜ ਕੇ ਜੀਵਨ ਖੂਬਸੂਰਤ ਬਣਾਈਏ। ਸਾਰਿਆਂ ਦਾ ਧੰਨਵਾਦ ਇਹਨਾਂ ਸਮਾਗਮਾਂ ਦੇ ਵਿੱਚ ਜਿਨ੍ਹਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਲੰਗਰਾਂ ਦੀਆਂ ਸੇਵਾਵਾਂ, ਜਿਹੜੇ ਵੀਰ ਭੈਣ ਪਰਿਵਾਰ ਇਹ ਦੂਰਾਂ ਨੇੜਿਆਂ ਤੋਂ ਚੱਲ ਕੇ ਆਉਂਦੇ ਰਹੇ, ਮਾਲਕ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰੇ। ਤੇ ਵਿਸ਼ੇਸ਼ ਧੰਨਵਾਦ ਸ਼ਹਾਰਾ ਵੀਰ ਜੀ ਦਾ, ਜਿਨ੍ਹਾਂ ਨੇ ਇਹ ਸਾਰੀ ਰਿਕਾਰਡਿੰਗ ਕੀਤੀ ਹੈ ਤੇ ਘਰ ਬੈਠੀ ਸੰਗਤ ਵੀ ਇਸ ਸਮਾਗਮ ਦਾ ਆਨੰਦ ਪ੍ਰਾਪਤ ਕਰਦੀ ਰਹੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਰਹਿੰਦੀਆਂ ਵਿਚਾਰਾਂ ਕੱਲ੍ਹ ਦਾ ਇੱਕ ਦੀਵਾਨ ਦਿਨੇ ਬਾਕੀ, ਜਿਸ ਵਿੱਚ ਆਪਾਂ ਫਿਰ ਸਾਂਝੀਆਂ ਕਰਾਂਗੇ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।